ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਮੂਰਖ ਮੁੱਖ ਮੰਤਰੀ ਮੁਰਦਾਬਾਦ। ਮੂਰਖ ਮੁੱਖ ਮੰਤਰੀ ਮੁਰਦਾਬਾਦ। ਕਿਸਾਨ
ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਪੰਜ ਮਾਰਚ ਨੂੰ ਧਰਨਾ ਲਾਉਣ ਦਾ ਜਿਹੜਾ ਐਲਾਨ ਕੀਤਾ ਸੀਗਾ, ਉਸ ਧਰਨੇ ਦੇ ਦਬਾਅ ਥੱਲੇ ਸਰਕਾਰ ਨੇ ਜਿਹੜਾ ਤਿੰਨ ਮਾਰਚ ਨੂੰ ਇੱਕ ਮੀਟਿੰਗ ਸੱਦੀ ਸੀ। ਮੁੱਖ ਮੰਤਰੀ ਸਾਹਿਬ ਉਹਦੇ 'ਚ ਹਾਜ਼ਰ ਹੋਏ, ਪਰ ਉਹ ਕਿਸਾਨਾਂ ਦੀਆਂ ਅਠਾਰਾਂ ਮੰਗਾਂ 'ਚੋਂ ਅਜੇ ਅੱਠ ਮੰਗਾਂ ਜਿਹੜੀਆਂ ਨੇ ਉਹ ਡਿਸਕਸ ਹੋਈਆਂ, ਤਾਂ ਉਹ ਇਹ ਬਹਾਨਾ ਬਣਾ ਕੇ ਵੀ ਮੇਰੀ ਅੱਖ ਦੀ ਜਿਹੜੀ ਆ ਉਹ ਅਪੁਆਇੰਟਮੈਂਟ ਆ, ਮੈਂ ਡਾਕਟਰ ਨੂੰ ਛੇ ਵਜੇ ਦਿਖਾਉਣੀ ਆ, ਮੈਂ ਜਾਣਾ ਆ। ਕਿਸਾਨਾਂ ਨੇ ਕਿਹਾ ਵੀ ਤੁਸੀਂ ਜਾ ਸਕਦੇ ਹੋ, ਪਰ ਉਹ ਜਾਣ ਤੋਂ ਪਹਿਲਾਂ ਇਹ ਕਹਿਣ ਲੱਗੇ ਵੀ ਸ ਇਹ ਦੱਸੋ ਵੀ ਪੰਜ ਦੇ ਧਰਨੇ ਦਾ ਕੀ ਕਰਨਾ। ਤਾਂ ਸਾਡਾ ਇਹ ਵੀ ਅਸੀਂ ਅਜੇ ਅੱਠ ਮੰਗਾਂ ਜਿਹੜੀਆਂ ਨੇ ਸਾਡੀਆਂ ਡਿਸਕਸ ਹੋਈਆਂ ਨੇ, ਅਠਾਰਾਂ ਮੰਗਾਂ ਨੇ, ਔਰ ਉਹ ਤੋਂ ਉਪਰੰਤ ਜਿਹੜੀਆਂ ਦਸੰਬਰ ਦੋ ਹਜ਼ਾਰ ਤੇਈ ਦੀਆਂ ਮੰਗਾਂ ਦਾ ਜਿਹੜਾ ਫੈਸਲਾ ਆਇਆ ਵੀ ਉਹ ਲਾਗੂ ਕਰਾਂਗੇ, ਉਹ ਵੀ ਡਿਸਕਸ ਹੋਣ ਵਾਲੀਆਂ ਨੇ। ਇਹ ਸਾਰੇ ਦੇ ਵਿਚਾਰ ਹੋ ਲਵੇ, ਫਿਰ ਅਸੀਂ ਮੋਰਚੇ ਬਾਰੇ ਵੀ ਕੋਈ ਵਿਚਾਰ ਕਰ ਲਵਾਂਗੇ। ਤਾਂ ਉਹ ਭੜਕ ਕੇ ਕਹਿੰਦੇ ਵੀ ਫਿਰ ਤੁਸੀਂ ਜਾਓ ਮੋਰਚਾ ਲਾਓ, ਮੈਂ ਜਿਹੜਾ ਆ ਉਹ ਜਿਹੜੀਆਂ ਤੁਹਾਡੇ ਨਾਲ ਗੱਲਬਾਤ ਹੋ ਕੇ ਜੋ ਸੈਟਲਮੈਂਟ ਹੋਈ ਆ ਉਹ ਵੀ ਕੈਂਸਲ, ਤੇ ਜਾਓ ਤੁਸੀਂ ਮੋਰਚਾ ਲਾਓ। ਇਹਦਾ ਮਤਲਬ ਤੁਸੀਂ ਮੋਰਚੇ ਲਾਉਣ 'ਚ ਯਕੀਨ ਰੱਖਦੇ ਹੋ। ਮੁੱਖ ਮੰਤਰੀ ਨੇ ਅੱਜ ਲੋਕਾਂ ਨੂੰ ਬਿਲਕੁਲ ਕੋਰਾ ਝੂਠ ਬੋਲ ਰਿਹਾ। ਜਦੋਂ ਅਜੇ ਮੰਗਾਂ ਪੂਰੀਆਂ ਡਿਸਕਸ ਹੀ ਨਹੀਂ ਹੋਈਆਂ ਤਾਂ ਮੋਰਚੇ ਨੂੰ ਮੁਲਤਵੀ ਕਰਨ ਦਾ ਜਾਂ ਨਾ ਲਾਉਣ ਦਾ ਫੈਸਲਾ ਕਿੱਦਾਂ ਹੋ ਸਕਦਾ? ਸੋ ਉਹਦੇ ਚੋਂ ਅੱਜ ਸਾਰੇ ਜਿਹੜੇ ਅੱਜ ਦੇ ਹਾਲਾਤ ਆ, ਛਾਪੇਮਾਰੀ ਨਿਕਲੀ, ਗ੍ਰਿਫਤਾਰੀਆਂ ਨਿਕਲੀਆਂ, ਅੱਜ ਲੋਕਾਂ ਸਾਨੂੰ ਚੰਡੀਗੜ੍ਹ ਜਾਣ ਤੋਂ ਰੋਕਣ ਦਾ ਜਿਹੜਾ ਸਾਰੇ ਪੰਜਾਬ 'ਚ ਰੋਕਿਆ ਜਾ ਰਿਹਾ, ਗ੍ਰਿਫਤਾਰੀਆਂ ਅੱਜ ਫੇਰ ਕੀਤੀਆਂ ਜਾ ਰਹੀਆਂ ਨੇ। ਇਹਦੇ ਵਿਰੁੱਧ ਅਸੀਂ ਸੜਕਾਂ ਦੇ ਉੱਤੇ ਕਿਸਾਨ ਜਿਹੜੇ ਆ ਉਹ ਪੂਰੇ ਦਲੇਰੀ ਨਾਲ, ਦ੍ਰਿੜਤਾ ਨਾਲ ਨਿੱਤਰੇ ਆ। ਸਰਕਾਰ ਨੇ ਗ੍ਰਿਫਤਾਰ ਕਰਨਾ ਗ੍ਰਿਫਤਾਰ ਕਰ ਲਿਆ, ਲਾਠੀ ਚਾਰਜ ਕਰਨਾ ਲਾਠੀ ਚਾਰਜ ਕਰ ਲਿਆ, ਕਿਸਾਨ ਡਟਣਗੇ। ਔਰ ਅਸੀਂ ਮੰਗ ਕਰਦੇ ਹਾਂ ਵੀ ਮੁੱਖ ਮੰਤਰੀ ਨੂੰ ਜਿਹੜਾ ਆ ਉਹ ਇਸ ਅਹੁਦੇ ਤੋਂ ਜਿਹੜਾ ਆ ਉਹ ਲਾਂਭੇ ਕੀਤਾ ਜਾਵੇ। ਉਹ ਬਿਲਕੁਲ ਇਸ ਅਹੁਦੇ ਦੀ ਜਿਹੜੀ ਹੈਗੀ ਆ ਗਰਿਮਾ, ਉਹਦੇ ਅਨੁਸਾਰ ਉਹਦੇ ਯੋਗਤਾ ਨਹੀਂ ਹੈਗੀ, ਔਰ ਕਿਸਾਨਾਂ ਦੀਆਂ ਸਾਰੀਆਂ ਮੰਗਾਂ ਜਿਹੜੀਆਂ ਉਹ ਡਿਸਕਸ ਕਰਕੇ ਉਹ ਮੰਨੀਆਂ ਜਾਣ, ਔਰ ਜਿੰਨੇ ਲੋਕ ਗ੍ਰਿਫਤਾਰ ਕੀਤੇ ਗਏ ਉਹਨਾਂ ਦੀ ਜਿਹੜੀ ਆ ਉਹ ਉਹਨਾਂ ਨੂੰ ਰਿਹਾ ਕੀਤਾ ਜਾਵੇ। ਔਰ ਆਮ ਆਦਮੀ ਪਾਰਟੀ ਦੀ ਸਰਕਾਰ ਕਿਸਾਨਾਂ ਦੀ ਬੇਇੱਜ਼ਤੀ ਕਰਨ ਤੇ, ਨਿਰਾਦਰ ਕਰਨ ਤੇ ਉਹਨਾਂ ਦੇ ਮੰਦਬੁੱਧੀ ਮੁੱਖ ਮੰਤਰੀ ਵੱਲੋਂ ਜਿਹੜੀ ਆ ਉਹ ਮਾਫੀ ਮੰਗੇ, ਨਹੀਂ ਤੇ ਲੰਮਾ ਸੰਘਰਸ਼ ਜਿਹੜਾ ਹੈ ਖਿੱਚਿਆ ਜਾਊਗਾ। ਕਿਸਾਨ ਡਟ ਕੇ ਇਹਦੇ ਵਿਰੁੱਧ ਲੜਨਗੇ ਔਰ ਆਮ ਆਦਮੀ ਪਾਰਟੀ ਦਾ ਕੋਈ ਪੰਜਾਬ ਦੇ ਵਿੱਚ ਵਜੂਦ ਨਹੀਂਗਾ। ਇਹ ਇਹ ਯਾਦ ਰੱਖ ਲੈ ਵੀ ਇਹਨੂੰ ਭਾਜਪਾ ਵਾਂਗੂ ਜ਼ੀਰੋ ਬਟਾ ਜ਼ੀਰੋ ਜਿਹੜਾ ਉਹ ਅਸੀਂ ਕਰਕੇ ਛੱਡਾਂਗੇ।
ਹਾਂਜੀ ਪ੍ਰਧਾਨ ਜੀ, ਦੱਸੋ ਅੱਜ ਦੇ ਪ੍ਰੋਗਰਾਮ ਬਾਰੇ।
ਆ ਦੇਖੋ, ਮੇਰੇ ਸਾਥੀ ਨੇ ਵੀ ਜੋ ਕੁਝ ਕਿਹਾ ਵਾ, ਉਹਦੇ 'ਚ ਮੈਂ ਵਾਧਾ ਇਹ ਕਰਨਾ ਚਾਹੁੰਦਾ ਕਿ ਉਸ ਦਿਨ ਜਿੱਦਣ ਸੰਯੁਕਤ ਕਿਸਾਨ ਮੋਰਚੇ ਨਾਲ ਮੁੱਖ ਮੰਤਰੀ ਸੀ, ਨਾਲ ਉਹਦੇ ਗੁਰਮੀਤ ਸਿੰਘ ਖੁੱਡੀਆਂ ਖੇਤੀਬਾੜੀ ਮੰਤਰੀ ਸੀ, ਉਹਦੇ ਨਾਲ ਕੁਲਦੀਪ ਸਿੰਘ ਧਾਰੀਵਾਲ ਜਿਹੜੇ ਆ ਉਹ ਮੰਤਰੀ ਸਨ, ਨਾਲ ਜਿਹੜਾ ਪ੍ਰਸ਼ਾਸਨ ਹੈ ਚੀਫ ਸੈਕਟਰੀ ਸਮੇਤ ਸਾਰਾ ਉੱਥੇ ਹਾਜ਼ਰ ਸੀ। ਬੜੇ ਸ਼ਾਂਤੀਪੂਰਵਕ ਢੰਗ ਦੇ ਨਾਲ ਦੋ ਘੰਟੇ ਮੀਟਿੰਗ ਚੱਲੀ। ਦੋ ਘੰਟਿਆਂ ਬਾਅਦ ਮੁੱਖ ਮੰਤਰੀ ਕਹਿੰਦੇ ਵੀ ਮੈਂ ਅੱਖ ਦਾ ਜਿਹੜਾ ਕੋਈ ਆਪਰੇਸ਼ਨ ਕਰਾਉਣਾ ਵਿਖਾਉਣਾ ਵਾ। ਅਸੀਂ ਕਿਹਾ ਵੀ ਘੱਟੋ ਘੱਟ ਤੁਸੀਂ ਆਹ ਇੱਕ ਮਹੱਤਵਪੂਰਨ ਮੰਗ ਆ, ਅੱਠਵੀਂ ਮੰਗ ਸੀ ਉਹ ਕਿ ਕੋਆਪਰੇਟਿਵ ਮਹਿਕਮਾ ਜਿਹੜਾ ਵਾ ਉਹਦੇ ਵਿੱਚ ਖਾਸ ਕਰਕੇ ਜਿਹੜੀਆਂ ਮਾਰਕਫੈਡ ਆ, ਖਾਸ ਕਰਕੇ ਮਿਲਕ ਫੈਡ ਆ, ਇਹਦੇ ਵਿੱਚ ਬਹੁਤ ਵੱਡੀ ਕਰਪਸ਼ਨ ਚੱਲ ਰਹੀ ਆ, ਬੜੇ ਘਾਟੇ ਚੱਲ ਰਹੇ ਆ।
ਕੀ ਮੰਗ ਸੀ ਜੀ?
ਅਸੀਂ ਤੁਹਾਨੂੰ ਵਾਰ-ਵਾਰ ਕਿਹਾ ਵੀ ਆ, ਇੱਥੇ ਵੇਰਕਾ ਜਿਹੜਾ ਪਲਾਂਟ ਆ ਲੁਧਿਆਣੇ ਦਾ, ਇੱਕ ਕਰੋੜ ਪੰਜ ਲੱਖ ਦੀ ਉੱਥੇ ਠੱਗੀ ਹੋਈ ਆ। ਇਸੇ ਤਰ੍ਹਾਂ ਜਿਹੜੀਆਂ ਟਰੇਆਂ ਆਉਂਦੀਆਂ ਨੇ ਚੰਡੀਗੜ੍ਹ ਦੇ ਵਿੱਚ, ਉਹ ਸਾਰੀਆਂ ਗਾਇਬ ਹੋ ਜਾਂਦੀਆਂ ਨੇ, ਉਹਦੇ ਵਿੱਚ ਜਿਹੜੀਆਂ ਚੀਜ਼ਾਂ ਤਿਆਰ ਹੁੰਦੀਆਂ ਉਹ ਵੀ ਗਾਇਬ ਹੋ ਜਾਂਦੀਆਂ ਨੇ। ਸਾਨੂੰ ਜੋ ਪਤਾ ਲੱਗਾ ਕਿ ਉਹ ਆਦਮੀ ਮੁੱਖ ਮੰਤਰੀ ਦਾ ਨਾਲ ਕੋਈ ਰਿਲੇਟਡ ਸੀਗਾ, ਉਹਦੇ ਤੋਂ ਮੁੱਖ ਮੰਤਰੀ ਦਾ ਕੋਈ ਚਿੜ ਚਿੜਿਆਪਣ ਜਿਹਾ ਸਾਨੂੰ ਨਜ਼ਰ ਆਉਂਦਾ ਸੀ। ਸੋ ਜਦੋਂ ਉਹ ਕਹਿਣ ਲੱਗੇ ਵੀ ਮੈਂ ਜਾਣ ਲੱਗਾ, ਮੈਂ ਤੁਹਾਨੂੰ ਇੱਕ ਕਹਿਣਾ ਵਾਂ ਵੀ ਇਹ ਜਿਹੜੇ ਮੋਰਚੇ ਤੁਸੀਂ ਲਾਉਂਦੇ ਜੇ ਇਹਦੇ ਨਾਲ ਆਹ ਹੁੰਦਾ ਉਹ ਹੁੰਦਾ, ਮੈਂ ਲੰਮੀ ਗੱਲ ਨਹੀਂ ਕਰਦਾ। ਉਹਦੇ ਮੁਤਾਬਕ ਅਸੀਂ ਸਾਡੇ ਚੋਂ ਸਾਰਿਆਂ ਨੇ ਇਹ ਗੱਲ ਕਹੀ ਵੀ ਇਹ ਸਾਡਾ ਹੱਕ ਆ, ਜਮਹੂਰੀ ਦਾ ਹੱਕ ਆ, ਇਹ ਮੋਰਚਾ ਅਸੀਂ ਪੰਜ ਤਰੀਕ ਨੂੰ ਲਾਉਣਾ ਸੀ, ਤੁਸੀਂ ਵੀ ਸਾਡੀ ਗੱਲ ਨਹੀਂ ਜੇ ਸੁਣਦੇ, ਜੇ ਮੋਰਚਾ ਜਾਂ ਜੋ ਕੋਈ ਅਸੀਂ ਪ੍ਰਤੀਕਰਮ ਲੋਕਾਂ ਨੂੰ ਲੈ ਕੇ ਕਰਦੇ ਫੇਰ ਤੁਸੀਂ ਸਾਦੇ ਜੇ। ਇਹਦੇ 'ਤੇ ਉਹ ਅੱਗ ਭੋਲਾ ਹੋ ਗਿਆ, ਉੱਠ ਕੇ ਜਾਓ ਫਿਰ ਤੁਸੀਂ ਮੋਰਚੇ ਲਾਓ, ਮੈਂ ਫਿਰ ਚੱਲਿਆ ਵਾਂ। ਜਿਹੜੀਆਂ ਤੁਹਾਡੇ ਨਾਲ ਮੰਗਾਂ ਅਸੀਂ ਡਿਸਕਸ ਕੀਤੀਆਂ ਉਹ ਫੈਸਲੇ।
ਇਹ ਡਾਕਟਰ ਸਾਹਿਬ, ਜਦੋਂ ਅੱਜ ਤੁਸੀਂ ਨਿਕਲੇ ਜੇ ਧਰਨੇ ਵਾਸਤੇ, ਉਦੋਂ ਕੀ ਅ- ਅੱਜ ਤੁਹਾਨੂੰ ਡੱਕਿਆ ਵਾ, ਤੁਹਾਨੂੰ ਪ੍ਰਸ਼ਾਸਨ ਵੱਲੋਂ ਕੀ ਕਿਹਾ ਗਿਆ?
ਹਾਂਜੀ, ਪ੍ਰਸ਼ਾਸਨ ਜਿਹੜਾ ਵਾ ਉਹਨੇ ਡੱਕਿਆ ਜਾਂ ਕਿਹਾ ਤੇ ਸਾਨੂੰ ਕੁਛ ਵੀ ਨਹੀਂ ਇਸ ਗੱਲ ਦਾ।
ਨਹੀਂ, ਕਾਰਨ ਕਿਉਂ ਡੱਕਿਆ, ਤੁਹਾਨੂੰ ਦੱਸਿਆ ਕੁਛ ਵੀ ਤੁਹਾਨੂੰ ਅੱਗੇ ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ?
ਨਾ ਨਾ ਕੋਈ ਸਾਡੇ ਨਾਲ ਪ੍ਰਸ਼ਾਸਨ ਨਾਲ ਗੱਲ ਕਰ ਲਓ, ਸਾਡੇ ਨਾਲ ਕੋਈ ਗੱਲ ਨਹੀਂ ਕੀਤੀ। ਇਹੋ ਕਹਿੰਦੇ ਆ ਵੀ ਅਸੀਂ ਚੰਡੀਗੜ੍ਹ ਨਹੀਂ ਜਾਣ ਦੇਣਾ, ਚੰਡੀਗੜ੍ਹ ਕਿਸਾਨ ਨਹੀਂ ਵੜਨ ਦੇਣਾ, ਕੋਈ ਕਿਸਾਨਾਂ ਦੀ ਗੱਡੀ ਨਹੀਂ ਵੜਨ ਦੇਣੀ, ਕੋਈ ਟਰਾਲੀ ਨਹੀਂ ਵੜਨ ਦੇਣੀ। ਇਹ ਇਹ ਮੁੱਖ ਮੰਤਰੀ ਦਾ ਹੁਕਮ ਆ, ਉਹਦੇ ਕੋਲ ਹੋਮ ਮਿਨਿਸਟਰੀ ਆ, ਉਹ ਹਾਲੇ ਨਾਲ ਆ। ਮੈਂ ਤੇ ਇੱਕ ਨਵੀਂ ਕਿਸਮ ਦੀ ਕਿੰਗਡਮ ਬਣ ਗਈ ਆ ਪੰਜਾਬ ਦੇ ਵਿੱਚ। ਸੋ ਇਸ ਕਰਕੇ ਅਸੀਂ ਸਾਰੇ ਸਾਥੀ ਇਸ ਗੱਲ 'ਚ ਹਾਂ, ਅਤ ਨਿੰਦਣਯੋਗ ਕਾਰਵਾਈ ਆ। ਪਿਛਲੇ ਸਮੇਂ 'ਚ ਮੁੱਖ ਮੰਤਰੀ ਪਹਿਲਾਂ ਵੇਖਿਆ, ਸੁਖਬੀਰ ਸਿੰਘ ਬਾਦਲ ਨਾਲ ਸਾਡੀਆਂ ਗੱਲਾਂ ਹੁੰਦੀਆਂ ਡਿਪਟੀ ਮੁੱਖ ਮੰਤਰੀ ਨਾਲ, ਉਹ ਵੀ ਕਈ ਵਾਰ ਉੱਠ ਕੇ ਚਲੇ ਜਾਂਦੇ ਸੀ, ਉਹਦੇ ਅਫਸਰ ਸੱਦ ਲਿਆਉਂਦੇ ਸੀ। ਉੱਥੇ ਦੋ ਖੇਤੀਬਾੜੀ ਮੰਤਰੀ, ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਵਾ, ਨਾਲ ਉਹਦੇ ਕੁਲਦੀਪ ਸਿੰਘ ਧਾਰੀਵਾਲ ਬੈਠੇ ਸੀ, ਪ੍ਰਸ਼ਾਸਨ ਸੀ। ਇਹਨਾਂ ਕਿਸੇ ਨੇ ਯਤਨ ਨਹੀਂ ਕੀਤਾ ਕਿ ਮੁੱਖ ਮੰਤਰੀ ਤੁਸੀਂ ਬਹੋ, ਅਸੀਂ ਬੈਠੇ ਰਹੇ ਹਾਂ।
ਉਹਦੇ ਜਾਣ ਤੋਂ ਬਾਅਦ ਵੀ ਅਸੀਂ ਆਪਣਾ ਜਿਹੜਾ ਡੈਕਰਮ ਰੱਖਿਆ, ਫਿਰ ਅਸੀਂ ਉੱਠੇ ਹਾਂ, ਉੱਠ ਕੇ ਅਸੀਂ ਗਏ ਹਾਂ ਬਾਹਰ। ਅਸੀਂ ਇਹੋ ਕਿਹਾ ਵਾ ਕਿ ਇਹਨਾਂ ਦੀ ਹੱਥ ਮੰਨਣਯੋਗ ਕਾਰਵਾਈ ਆ। ਹੁਣ ਅਸੀਂ ਪੰਜ ਤਰੀਕ ਨੂੰ ਸਾਡਾ ਜਿਹੜਾ ਐਲਾਨਿਆ ਵਾ, ਕਿਉਂਕਿ ਮੰਗ ਇਹਨਾਂ ਸਾਡੀ ਕੋਈ ਮੰਨੀ ਨਹੀਂ ਗੀ, ਸਾਰੀਆਂ ਕੈਂਸਲ ਕਰਤੀਆਂ। ਅਸੀਂ
ਜੇਕਰ ਤੁਹਾਨੂੰ ਅੱਗੇ ਨਹੀਂ ਜਾਣ ਦਿੱਤਾ ਜਾਂਦਾ, ਫਿਰ ਹੁਣ ਤੁਹਾਡਾ ਅੱਜ ਦਾ ਰਿਜ਼ਲਟ, ਅੱਜ ਦਾ ਕੀ ਪ੍ਰੋਗਰਾਮ ਹੋਊਗਾ ਅੱਗੇ?
ਨਹੀਂ, ਸਾਡਾ ਸਾਰਿਆਂ ਦਾ ਫੈਸਲਾ, ਸਾਰੇ ਪੰਜਾਬ ਸੰਯੁਕਤ ਕਿਸਾਨ ਮੋਰਚੇ ਦਾ ਹੀ ਫੈਸਲਾ, ਸਾਡਾ ਫੈਸਲਾ ਵਾ ਵੀ ਜਿੱਥੇ ਪੁਲਿਸ ਵੱਡੇ ਪੱਧਰ ਤੇ ਰੋਕਦੀ ਆ ਉੱਥੇ ਹੀ ਅਸੀਂ ਆਪਣਾ ਧਰਨਾ ਲਾ ਦੇਣਾ, ਪਰ ਲੋਕਾਂ ਨੂੰ ਖਰਾਬ ਨਹੀਂ ਕਰਨਾ। ਇੱਕ ਸੜਕ ਦਾ ਪਾਸਾ ਜਿਹੜਾ ਛੱਡਣਾ ਵਾ। ਜਿਹੜੀਆਂ ਸਾਡੀਆਂ ਅਠਾਰਾਂ ਮੰਗਾਂ ਵਾ ਉਹਦੀ ਅਸੀਂ ਪੂਰਤੀ ਚਾਹੁੰਦੇ ਹਾਂ। ਉਹਦੇ ਸਭ ਤੋਂ ਵੱਡੀ ਗੱਲ ਆ ਸਾਡੇ ਆ ਮਾਝੇ ਦੀ ਬਾਸਮਤੀ ਦਾ ਭਾਅ ਮੁਕੱਰਰ ਕੀਤਾ ਜਾਵੇ, ਸਬਜ਼ੀਆਂ ਦੇ ਭਾਅ ਖਾਸ ਕਰਕੇ ਆਲੂ, ਮਟਰ, ਗੋਭੀ, ਇਹਨਾਂ ਦਾ, ਪਿਆਜ਼ਾਂ ਦਾ ਕੀਤਾ ਜਾਵੇ। ਮੱਕੀ ਜਿਹੜੀ ਆ ਉਹਦਾ ਐਮ ਐਸ ਪੀ 'ਤੇ ਨਿਯਤ ਹੁੰਦਾ ਵਾ, ਪਰ ਖਰੀਦਦੀ ਨਹੀਂ ਸਰਕਾਰ। ਇਸੇ ਤਰ੍ਹਾਂ ਜਿਹੜਾ ਛਿਆਸੀ ਸੌ ਤੇ ਕੋਈ ਪਝੱਤਰ ਰੁਪਈਏ ਇਸ ਵੇਲੇ ਮੂੰਗੀ ਦਾ ਭਾਅ ਵਾ, ਕੋਈ ਖਰੀਦਦਾ ਨਹੀਂ ਗਾ, ਪੰਜ ਹਜ਼ਾਰ 'ਤੇ ਜਾ ਰਹੀ ਆ। ਇਹ ਗੱਲਾਂ ਬਹੁਤ ਡਿਸਕਸ ਹੋਈਆਂ, ਜਿਹਦੇ 'ਚ ਅਸੀਂ ਭਾਗ ਲਿਆ, ਸ਼ੀਨਾ ਜੀ ਨੇ ਵੀ ਲਿਆ ਵਾ। ਅਸੀਂ ਬੜਾ ਠੋਕ ਕੇ ਕਿਹਾ ਵਾ ਕਿ ਇਹਨਾਂ ਗੱਲਾਂ ਸਾਡੀਆਂ ਮੰਗਣ ਨਾਲ ਪੰਜਾਬ ਸਰਕਾਰ ਦਾ ਰੈਵਨਿਊ ਵੱਧਦਾ, ਕੋਈ ਘਾਟਾ ਨਹੀਂ ਗਾ ਪੈਂਦਾ। ਬਾਸਮਤੀ ਲਓ, ਮਾਰਕਫੈਡ ਖਰੀਦੇ ਜਾਂ ਕੋਈ ਹੋਰ ਏਜੰਸੀ ਬਣਾ ਲਓ, ਤੁਸੀਂ ਉਹਨੂੰ ਬਾਹਰ ਐਕਸਪੋਰਟ ਕਰੋ। ਇੱਥੇ ਸਾਡੇ ਸਾਡੇ ਸਾਰੇ ਹਿੰਦੁਸਤਾਨ ਵਿੱਚ ਹੀ ਬੜਾ ਇਹਦਾ ਜਗ੍ਹਾ ਹੈਗੀ ਆ, ਲੋਕ ਬਾਸਮਤੀ ਦਾ ਚੌਲ, ਪੰਜਾਬ ਦੀ ਬਾਸਮਤੀ ਉਹਨੂੰ ਮੰਗਦੇ ਆ, ਐਕਸਪੋਰਟ ਕਰੋ। ਇਸੇ ਤਰ੍ਹਾਂ ਬਾਕੀ ਚੀਜ਼ਾਂ, ਜੇ ਤੁਸੀਂ ਪੰਦਰਾਂ ਰੁਪਈਏ 'ਤੇ ਪਿਆਜ਼ ਲੈ ਲਓ, ਪੰਦਰਾਂ 'ਤੇ ਆਲੂ ਲੈ ਲਓ, ਅਸੀਂ ਲੋਕਾਂ ਨੂੰ ਦੱਸਣ 'ਚ ਜੇ ਕਾਮਯਾਬ ਨਹੀਂ ਹੋਏ ਦੱਸਾਂਗੇ। ਇਹ ਸਬਜ਼ੀਆਂ ਪੰਦਰਾਂ, ਅਸੀਂ ਆਂਦੇ ਨਹੀਂ ਸੋਲਾਂ, ਲੈ ਕੇ ਉਹਨੂੰ ਰੱਖ ਕੇ ਲੋਕਾਂ ਨੂੰ ਸਾਰਾ ਸਾਲ ਵੀਹ, ਇੱਕੀ, ਬਾਈ ਰੁਪਈਏ ਦਿਓ। ਨਾਲੇ ਇਹਦੇ 'ਤੇ ਮਾਰਕੀਟ ਫੀਸ ਲਵੇ ਸਰਕਾਰ ਜਿਹੜੀ ਇਸ ਵੇਲੇ ਲੈ ਨਹੀਂ ਰਹੀ, ਉਹਨਾਂ ਨੂੰ ਰੈਵਨਿਊ ਵਧੂਗਾ, ਇਹਦੇ ਵਿੱਚ ਲੋਕ ਵੀ ਸੁਖੀ ਹੋਣਗੇ, ਇਹਦੇ ਨਾਲ ਕਰਪਸ਼ਨ ਘਟੂਗੀ, ਇਹਦੇ ਨਾਲ ਜਿਹੜੀ ਆ ਉਹ ਜਿਹੜੀ ਮਹਿੰਗਾਈ ਘਟੂਗੀ, ਲੋਕ ਸੁੱਖ ਦਾ ਸਾਹ ਲੈਣਗੇ। ਐਮ ਐਸ ਪੀ ਸਾਡੀ, ਮੈਂ ਬਾਕੀ ਫਸਲਾਂ ਦਾ ਕਹਿਣਾ ਚਾਹੁੰਦਾ, ਐਮ ਐਸ ਪੀ ਕੋਈ ਮਹਿੰਗਾਈ ਨਹੀਂ ਪੈਦਾ ਕਰਦੀ, ਐਮ ਐਸ ਪੀ ਕੋਈ ਭ੍ਰਿਸ਼ਟਾਚਾਰ ਨਹੀਂ ਪੈਦਾ ਕਰਦੀ। ਐਮ ਐਸ ਪੀ ਆਉਣ ਨਾਲ ਸਰਕਾਰ ਨੂੰ ਫਾਇਦਾ ਹੁੰਦਾ, ਪਰ ਕਿਉਂਕਿ ਖੇਤੀ ਕਾਰਪੋਰੇਟ ਨੂੰ ਦੇਣਾ ਚਾਹੁੰਦੇ ਆ, ਇਸ ਕਰਕੇ ਐਮ ਐਸ ਪੀ ਦੀ ਮੰਗ ਨਹੀਂ ਮੰਨਦੀ। ਇਹਦੇ ਉੱਤੇ ਅਸੀਂ ਦ੍ਰਿੜ ਆ। ਆਉਣ ਵਾਲੇ ਸਮੇਂ ਸਾਡੀ ਲੜਾਈ ਲੰਮੀ ਚੱਲੂਗੀ, ਹੁਣ ਵੀ ਚੱਲਣੀ ਹੈ। ਇੱਥੇ ਅਸੀਂ ਬੈਠੇ ਦਿਨ ਰਾਤ, ਜੇ ਪੁਲਿਸ ਦਾ ਕੋਈ ਵਤੀਰਾ ਵੇਖਾਂਗੇ ਕੀ ਆ, ਉਹਦੇ ਮੁਤਾਬਕ ਅਸੀਂ ਫੈਸਲੇ ਲਵਾਂਗੇ।